Punjabi awaz Canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਕੈਸਪਾਲ ਵੱਲੋਂ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਜੀ ਅੱਜ ਤੁਹਾਡੇ ਅੱਗੇ ਫੇਰ ਇੱਕ ਨਵਾਂ ਐਪੀਸੋਡ ਲੈ ਕੇ, ਨਵਾਂ ਆਰਟੀਕਲ ਲੈ ਕੇ। ਧੰਨਵਾਦੀ ਸਾਡੇ ਨਾਲ ਜੁੜਨ ਵਾਸਤੇ ਤੇ ਉਮੀਦ ਕਰਦਾ ਇਸ ਕੁਝ ਮਿੰਟਾਂ ਦੇ ਸਫ਼ਰ ਦੇ ਦੌਰਾਨ ਤੁਸੀਂ ਮੇਰੇ ਸਾਥੀ ਹੋ ਨਿਬੜੋਗੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਤੁਹਾਡਾ ਸਾਡੇ ਇਸ ਇਹੋ ਜਿਹੇ ਜਿਹੜੇ ਚੈਨ ਜਿਹੜੇ ਪਲੇਟਫਾਰਮ ਦੇ ਉੱਤੇ ਜਿਹੜੇ ਤੁਸੀਂ ਲਗਾਤਾਰ ਆਰਟੀਕਲ ਸੁਣਦੇ ਹੋ ਤੇ ਤੁਸੀਂ ਪਸੰਦ ਕਰਦੇ ਹੋ, ਧੰਨਵਾਦ ਤੁਹਾਡਾ। ਜਰੂਰ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਚੈਨਲ ਨੂੰ ਵੱਡੇ ਰੂਪ ਦੇ ਵਿੱਚ। ਤੁਹਾਨੂੰ ਪਤਾ ਕਿ ਇਸ ਚੈਨਲ ਨੂੰ ਭਾਰਤ ਦੇ ਵਿੱਚ ਤਾਂ ਬੰਦ ਕੀਤਾ ਹੋਇਆ, ਪਰ ਅਸੀਂ ਆਪਣੀ ਆਵਾਜ਼ ਦੇ ਜ਼ਰੀਏ ਜਿੱਥੇ ਜਿੱਥੇ ਸਾਡੀ ਆਵਾਜ਼ ਪਹੁੰਚਦੀ ਆ, ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਇੱਕ ਲੜੀ ਚੱਲਦੀ ਪਈ ਆ। ਉਸ ਦੇ ਦੌਰਾਨ ਆਪਾਂ ਪਹਿਲਾਂ ਇਸ ਦੇ ਦੋ ਐਪੀਸੋਡ ਪੇਸ਼ ਕਰ ਚੁੱਕੇ ਹਾਂ ਤੇ ਅੱਜ ਤੀਜਾ ਐਪੀਸੋਡ ਤੁਹਾਡੇ ਨਾਲ ਰੂਬਰੂ ਕਰਨ ਲੱਗੇ ਹਾਂ। ਨਸਲਕੁਸ਼ੀ ਕਿ ਕਿਵੇਂ ਤੇ ਕੀ, ਇਹਦਾ ਅੱਜ ਭਾਗ ਤੀਜਾ। ਸੋ ਇਸ ਭਾਗ ਤੀਜੇ ਨੂੰ ਵੀ ਤੁਸੀਂ ਜਿਹੜਾ ਉਹ ਜ਼ਰੂਰ ਆਪਣੀ ਸ਼ਿੱਦਤ ਦੇ ਨਾਲ ਸੁਣਿਓ ਤੇ ਅੱਗੇ ਇਹਦਾ ਫੈਲਾਅ ਜ਼ਰੂਰ ਕਰਿਓ। ਤੇ ਆਓ ਆਪਾਂ ਅੱਜ ਦੇ ਆਰਟੀਕਲ ਵੱਲ ਚੱਲਦੇ ਹਾਂ। ਉੱਨੀ ਸੌ ਪਚਾਨਵੇਂ ਤੋਂ ਲਗਾਤਾਰ ਵਿਉਂਤ ਕੇ ਬਦਚਲਨ ਔਰਤਾਂ ਤੇ ਨਚਾਰਾਂ ਨੂੰ ਸਿੱਖੀ ਸੋਚ ਦਾ ਰੋਲ ਮਾਡਲ ਬਣਾ ਸੱਭਿਆਚਾਰ ਦੀ ਆੜ 'ਚ ਸਟੇਜਾਂ ਤੇ ਪੁਲਿਸ ਦੀ ਦਹਿਸ਼ਤ ਪਾ ਸਥਾਪਿਤ ਕਰਨਾ ਸੱਭਿਆਚਾਰ ਦੀ ਸੇਵਾ ਨਹੀਂ, ਅਣਭੋਲ ਸੋਚ ਨੂੰ ਕਾਮ, ਲੋਭ, ਹੰਕਾਰ 'ਚ ਭਟਕਾ ਕੇ ਉਸ ਨੂੰ ਮੂਲ ਨਾਲੋਂ ਤੋੜ ਉਸ ਦੀ ਮਾਨਸਿਕ ਨਸਲਕੁਸ਼ੀ ਕਰਨਾ ਹੁੰਦਾ। ਅੱਜ ਦੋ ਹਜ਼ਾਰ ਚੌਵੀ ਆਉਂਦਿਆਂ ਨਤੀਜੇ ਇਹ ਨਿਕਲੇ ਨੇ ਕਿ ਇਹਨਾਂ ਨਚਾਰਾਂ ਮਗਰ ਲੱਗ ਪੰਜਾਬ ਦੀ ਨੌਜਵਾਨੀ ਦੀ ਫੋਕੀ ਮੈਂ ਪਿੱਛੇ ਫੁੰਕਾਰੇ ਮਾਰਦੀ ਝੂਠੀ ਮਾਡਰਨਤਾ 'ਚ ਭਰਮੀ ਪਦਾਰਥ ਨੂੰ ਆਖਰੀ ਮੰਜ਼ਲ ਮੰਨ ਤੜਫਦੀ ਨਿਰਾਸ਼ਤਾ ਦਾ ਸ਼ਿਕਾਰ ਹੋ ਚੁੱਕੀ ਫੁਕਰੀ ਸੋਚ ਚਮਕੀਲੇ ਅੜਬ ਪੰਜਾਬੀ ਬਣ ਭਟਕਦੀ ਫਿਰ ਰਹੀ ਆ। ਜਿਸ ਕੌਮ ਦੇ ਪੁਰਖੇ ਆਪ ਦੇ ਗੁਰੂ ਦੇ ਦਿਖਾਏ ਮਾਰਗ ਤੇ ਚੱਲਦਿਆਂ ਹਰ ਧਰਮ 'ਚ ਜਨਮੀ ਔਰਤ ਦੀ ਇੱਜ਼ਤ ਆਬਰੂ ਲਈ ਹਿੱਕਾਂ ਡਾਹ ਕੇ ਖੜੇ, ਹਾਲਤ ਇਹ ਬਣ ਗਈ ਕਿ ਉਸੇ ਕੌਮ ਦੇ ਘਰਾਂ 'ਚ ਜਨਮੇ ਗੁਰੂ ਸੋਚ ਤੋਂ ਬੇਮੁਖ ਅਵਾਰਾ ਹੋਏ ਚਮਕੀਲੇ ਦੇ ਵਾਰਸ ਆਪ ਦੀਆਂ ਧੀਆਂ ਬੱਚੀਆਂ ਨੂੰ ਖੁਦ ਆਪ ਸਟੇਜਾਂ ਤੇ ਨੰਗੀਆਂ ਕਰ ਨਚਾਉਣ ਲੱਗ ਗਏ। ਆਪ ਦੇ ਘਰਾਂ ਦੀਆਂ ਔਰਤਾਂ ਦੇ ਅੰਗਾਂ ਨੂੰ ਮੁੱਖ ਰੱਖ ਕੇ ਗੀਤ ਲਿਖਣੇ, ਗਾਉਣੇ ਕਲਾ ਨਹੀਂ ਹੁੰਦੀ, ਇਹ ਬਦ ਅਖਲਾਕੀ ਦਾ ਨੰਗਾ ਨਾਚ ਹੁੰਦਾ। ਕਾਮ ਦੀ ਅਵਾਰਾ ਸੋਚ ਨੂੰ ਸ਼ਬਦਾਂ ਦੇ ਰਾਹ ਕਲਾ ਦੀ ਆੜ 'ਚ ਲੈ ਔਰਤ ਨੂੰ ਬਦਚਲਣ ਬਣਾ ਝੂੰਡਣਾ ਹੁੰਦਾ। ਇਹ ਉੱਨੀ ਸੌ ਪਚਾਨਵੇਂ ਤੋਂ ਸੱਭਿਆਚਾਰ ਦੇ ਓਹਲੇ 'ਚ ਕੀਤੀ ਸੂਖਮ ਨਸਲਕੁਸ਼ੀ ਹੀ ਸੀ ਕਿ ਦੋ ਹਜ਼ਾਰ ਚੌਵੀ ਆਉਂਦਿਆਂ ਆਉਂਦਿਆਂ ਪੰਜਾਬ ਦੀ ਨੌਜਵਾਨੀ ਸੋਚ 'ਚ ਹੈਰਾਨੀਜਨਕ ਬਦਲਾਅ ਆ ਗਿਆ।
ਮੌਕਾ ਪ੍ਰਸਤੀ, ਬਦਚਲਣੀ ਵਰਗੇ ਔਗਣ ਕਦ ਸੋਚ ਘਰ ਕਰ ਗਏ ਤੇ ਸੋਚ ਕਦ ਗੁਰੂ ਸੋਚ ਨਾਲੋਂ ਟੁੱਟ ਦੁਨਿਆਵੀ ਪਦਾਰਥ ਦੀ ਖਿੱਚ ਦਾ ਸ਼ਿਕਾਰ ਹੋ ਸਮਝੌਤੇ ਦੇ ਰਾਹ ਪਾ ਦਿੱਤੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਉਹਨਾਂ ਨੂੰ ਭੁਲਾ ਦਿੱਤਾ ਗਿਆ ਕਿ ਜਿਹੜਾ ਧਰਮ ਔਰਤ ਨੂੰ ਪੰਦਰਵੀਂ ਸਦੀ 'ਚ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਦੀ ਸੋਚ ਦੇ ਰਾਹ ਆਤਮਿਕ ਅਵਸਥਾ ਦੇ ਸਿਖਰ ਤੇ ਲੈ ਆਵੇ, ਉਹ ਧਰਮ ਅਫੀਮ ਨਹੀਂ, ਉਹ ਧਰਮ ਅਸਲ ਜੀਵਨ ਜਾਚ ਹੁੰਦਾ। ਉਹ ਧਰਮ ਔਰਤ ਨੂੰ ਸ਼ਾਮਲਾਟ ਬਣਾ ਉਸ ਦੇ ਚੰਮ ਨੂੰ ਚੂੰਡਣ ਦੇ ਰਾਹ ਦਾ ਪਾਂਧੀ ਨਹੀਂ ਬਣਾਉਂਦਾ। ਉਹ ਔਰਤ ਦੀ ਬਰਾਬਰਤਾ ਤੇ ਆਤਮਿਕ ਅਵਸਥਾ ਨੂੰ ਜਨਨੀ ਜਣੇ ਤਾਂ ਭਗਤ ਜਨ ਜਾਂ ਦਾਤਾ ਜਾਂ ਸੂਰ, ਯਾਨੀ ਕਿ ਸੂਰਮਾ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ ਦੇ ਰਾਹ ਪ੍ਰਭਾਵ ਪਰਿਭਾਸ਼ਿਤ ਕਰਨ ਦਾ ਹਾਮੀ ਹੁੰਦਾ। ਰਾਜਸੀ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਕਿ ਦੋ ਹਜ਼ਾਰ ਬਾਈ ਆਉਂਦਿਆਂ ਪੰਜਾਬ ਦੇ ਨੌਜਵਾਨਾਂ ਦੀ ਨਸਲਕੁਸ਼ੀ ਦੇ ਰਾਹ ਗੁੰਮਰਾਹ ਕੀਤੀ ਸੋਚ ਕੋਲ ਇੱਕ ਮਸਖਰੇ ਨੂੰ ਆਪਣਾ ਨੇਤਾ ਚੁਣਨ ਤੋਂ ਬਿਨਾਂ ਰਾਹ ਹੀ ਕੋਈ ਨਹੀਂ ਛੱਡਿਆ ਗਿਆ, ਜਿਸ ਦੀ ਡੋਰ ਉਹਨਾਂ ਦੇ ਹੱਥ ਹੈ ਜਿਹੜੇ ਉੱਨੀ ਉੱਨੀ ਜੂਨ ਉੱਨੀ ਸੌ ਚੁਰਾਸੀ ਚ ਇੰਦਰਾ ਨੂੰ ਮੂਹਰੇ ਕਰ ਅਕਾਲ ਦੇ ਤਖਤ ਨੂੰ ਢੁਆ ਕੇ ਪੰਜਾਬ ਉੱਪਰ ਬੇਅੰਤੇ ਬਾਦਲਕਿਆਂ ਤੇ ਅਮਰਿੰਦਰ ਵਰਗਿਆਂ ਰਾਹੀਂ ਰਾਜ ਕਰਦੇ ਰਹੇ ਹਨ ਤੇ ਹੁਣ ਉਹਨਾਂ ਦੇ ਰਾਜ ਦਾ ਅਗਲਾ ਦਰਬਾਰੀ ਬਣ ਗਿਆ ਹੈ। ਲਗਾਤਾਰ ਹੋ ਰਹੀ ਸੂਖਮ ਤੇ ਸਰੀਰਕ ਨਸਲਕੁਸ਼ੀ ਦੇ ਰਾਹ ਅੱਜ ਸਾਡੀ ਹਾਲਤ ਇਹ ਕਰ ਦਿੱਤੀ ਗਈ ਕਿ ਜਿਹੜੀ ਕਾਂਗਰਸ ਕਾਂਗਰਸ ਨੇ ਸ਼ਹਿ ਦੇ ਕੇ ਸਿੱਖ ਕਤਲੇਆਮ ਕਰਾਇਆ, ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਹਾਂ, ਅਸੀਂ ਪੱਕੇ ਕਾਂਗਰਸੀ ਹਾਂ। ਗੁਰੂ ਸੋਚ ਵੱਲ ਮੁੜਨ ਦੀ ਬਜਾਏ ਅਸੀਂ ਸਾਡੀ ਕੌਮ ਦਾ ਵਿਉਂਤ ਕੇ ਕਤਲ ਕਰਨ ਵਾਲਿਆਂ ਦੇ ਸੋਹਲੇ ਗਾ ਰਹੇ ਹਾਂ। ਇਹ ਸਾਡੀ ਮਾਨਸਿਕ ਨਸਲਕੁਸ਼ੀ ਦੀ ਜਿਉਂਦੀ ਜਾਗਦੀ ਮਿਸਾਲ ਆ, ਜਿਉਂਦੀ ਜਾਗਦੀ ਮਿਸਾਲ ਆ ਇਹ, ਨਹੀਂ ਤਾਂ ਹੋਰ ਕੀ ਆ ਭਲਿਓ। ਉੱਨੀ ਸੌ ਸੰਤਾਲੀ ਤੋਂ ਬਾਅਦ ਦੂਜੀ ਵਾਰ ਪੂਰੇ ਭਾਰਤ 'ਚ ਸਿੱਖ ਕਤਲੇਆਮ ਹੋ ਜਾਵੇ, ਬੱਚਿਆਂ ਦਾ ਸਰਕਾਰੀ ਸ਼ਹਿ ਤੇ ਸ਼ਰੇਆਮ ਇੱਜ਼ਤ ਰੋਲ ਦਿੱਤੀ ਜਾਵੇ, ਜਿਨ੍ਹਾਂ ਨਾਲ ਨੌ ਮਾਸ ਦਾ ਰਿਸ਼ਤਾ ਹੋਵੇ ਉਹ ਆਪ ਕਿਤਾਬਾਂ 'ਚ ਲਿਖ ਕੇ ਅਸਿੱਧੇ ਰੂਪ 'ਚ ਦਰਬਾਰ ਸਾਹਿਬ ਤੇ ਕੀਤੇ ਫੌਜੀ ਹਮਲੇ 'ਚ ਆਪਣੀ ਸ਼ਮੂਲੀਅਤ ਮੰਨ ਲੈਣ। ਨੌ ਮਾਸ ਦੇ ਰਿਸ਼ਤੇ ਵਾਲੀ ਧਿਰ ਦੇ ਨਿਖਲ ਗੁਪਤੇ ਨੂੰ ਅਮਰੀਕਾ ਆਪ ਦੇ ਸਿੱਖ ਨਾਗਰਿਕ ਦੇ ਕਤਲ ਦੀ ਸਾਜ਼ਿਸ਼ 'ਚ ਦੋਸ਼ੀ ਮੰਨ ਚੈੱਕ ਗਣਰਾਜ ਤੋਂ ਕ੍ਰਿਮੀਨਲ ਐਕਸਟ੍ਰੈਡੀਸ਼ਨ ਟ੍ਰੀਟੀ ਤਹਿਤ ਅਮਰੀਕਾ ਲੈ ਜਾਵੇ। ਫਿਰ ਸੋਚਣਾ ਨਹੀਂ ਬਣਦਾ ਸੀ ਕਿ ਨੌ ਮਾਸ ਦਾ ਰਿਸ਼ਤਾ ਕਿਵੇਂ ਗੁਰੂ ਦੀ ਗੋਲਕ ਨੂੰ ਚਿੰਬੜੇ ਇਹ ਮਸੰਦ ਪੰਥ ਰਤਨੀਏ ਕਿਵੇਂ? ਸੋਚਦੇ ਤਾਂ ਜੇ ਸੂਰਤ ਮੂਲ ਨਾਲ ਜੁੜੀ ਰਹਿ ਗਈ ਹੁੰਦੀ ਕਿ ਸੁੱਤਾ ਪਿਆ ਪੰਜਾਬ ਪੰਥ ਜੀਜੇ ਸਾਲੇ ਤੇ ਬੀਬਾ ਜੀ ਦਾ ਹੁਕਮ ਉਡੀਕ ਕਰ ਰਿਹਾ? ਜੇ ਹਾਂ, ਤਾਂ ਉਹ ਪੰਥ ਕਿਵੇਂ ਹੋਇਆ? ਪੰਥਕ ਪੰਥਕ ਖੇਡ ਰਹੇ ਲਾਣੇ ਨੂੰ ਪੁੱਛਣਾ ਨਹੀਂ ਸੀ ਬਣਦਾ ਕਿ ਪੰਜਾਬ ਨਸ਼ਿਆਂ ਦੀ ਹੜ੍ਹ 'ਚ ਰਿਹਾ ਹੜ੍ਹ ਰਿਹਾ ਹੋਵੇ, ਨੌਜਵਾਨੀ ਲੱਖਾਂ 'ਚ ਪ੍ਰਵਾਸ ਕਰ ਰਹੀ ਹੋਵੇ, ਉਦੋਂ ਪੰਜਾਬ ਲਾਣੇ ਨੂੰ ਪੰਥ ਯਾਦ ਕਿਉਂ ਨਹੀਂ ਆਇਆ ਕਿ ਤੇਰੀ ਮਾਂ, ਤੇਰੀ ਭੈਣ ਦਾ ਕਰਨਾ ਆਪਣਾ ਬੌਧਿਕ ਦੀ ਨਸਲਕੁਸ਼ੀ ਨਹੀਂ ਆ? ਆਪਣੇ ਆਪ ਨੂੰ ਆਧੁਨਿਕ ਵਿਚਾਰਾਂ ਨਾਲ ਮੰਝੇ ਸਮਝਣ ਵਾਲੇ ਨਵੇਂ ਯੁੱਗ ਦੇ ਅਸਾਰੇ ਭਟਕਦੀਆਂ ਆਤਮਾ, ਜਿਨ੍ਹਾਂ ਦਾ ਮੱਕਾ ਕਦੋਂ ਦਾ ਢਹਿ ਢੇਰੀ ਹੋ ਕੇ ਸਾਮਰਾਜੀ ਸਟੇਟ ਬਣ ਚੁੱਕਿਆ, ਕੀ ਇਹ ਭਾਰਤੀ ਸਟੇਟ ਨੇ ਕਦੋਂ ਦੇ ਵਰਤ ਪੂੰਝ ਕੇ ਆਖਰੀ ਸਾਹ ਤੇ ਲਿਆ ਸੁੱਟੇ? ਪਰ ਇਹ ਇਹਨਾਂ ਦੀ ਸੋਚ ਤੋਂ ਪਾਰ ਦੀ ਗੱਲ ਆ। ਸਿੱਖਾਂ ਦੇ ਘਰ 'ਚ ਜੰਮ ਕੇ ਸਿੱਖ ਇਨਕਲਾਬ ਦੇ ਰਾਹ ਮਿਲੀਆਂ ਜ਼ਮੀਨਾਂ 'ਚ ਦੀ ਮਾਲਕੀ 'ਚੋਂ ਖੱਟੀ ਖਾ ਕੇ ਵੀ ਗੁਰੂ ਰਾਹ ਦੇ ਪਾਂਧੀ ਨੂੰ ਨੀਵਾਂ ਵਿਖਾਉਣਾ ਹੀ ਜ਼ਿੰਦਗੀ ਦਾ ਆਖਰੀ ਨਿਸ਼ਾਨਾ ਬਣਾਈ ਬੈਠੇ ਨੇ। ਅਬਕੀ ਵਾਰ ਕੇਜਰੀਵਾਲ ਨਾਲ ਰਲ ਰਾਜਸੀ ਸੱਤਾ ਦੀ ਪੌੜੀ ਚੜ੍ਹੇ ਇਹਨਾਂ ਅਖੌਤੀ ਇਨਕਲਾਬੀਆਂ ਨੂੰ ਜੇ ਪੁੱਛੋ ਕਿ ਕਾਕਾ, ਸੁਣਿਆ ਕੇਜਰੀਵਾਲ ਜੀ ਸ਼ਰਾਬ ਘੁਟਾਲੇ 'ਚ ਜੇਲ੍ਹ 'ਚ ਨੇ, ਜਵਾਬ ਜੀ ਮੋਦੀ ਨਾਲ ਲੱਗਦੀ ਸੀ, ਜਾਣ ਕੇ ਅੰਦਰ ਕਰਤਾ। ਅੱਛਾ, ਇਨਕਲਾਬ ਤਾਂ ਭਗਵੰਤ ਮਾਨ ਜੀ ਨੇ ਲਿਆਉਣਾ ਸੀ, ਉਹ ਤਾਂ ਬਾਹਰ ਨੇ। ਮੱਥੇ 'ਚ ਤਿਊੜੀ ਪਾ ਕੇ ਬਾਦਲ ਕੇ ਮੁਰਦਾਬਾਦ, ਕਾਂਗਰਸ ਮੁਰਦਾਬਾਦ, ਆਹ ਹਾਲਤ ਬਣਾ ਦਿੱਤੀ ਗਈ ਹੈ ਨੌਜਵਾਨੀ ਦੀ। ਡੇਰਿਆਂ ਦਾ ਲੂ ਰੂਪ ਲੈ ਰਹੀਆਂ ਧਾਰਮਿਕ ਸੰਸਥਾਵਾਂ ਦੇ ਅੰਦਰ ਕੀ ਹਾਲਾਤ ਬਣ ਚੁੱਕੇ ਹਨ। ਮਹੰਤਾਂ ਦਾ ਸਾਰਾ ਜ਼ੋਰ ਕੌਮ ਦੀ ਜੁਝਾਰੂ ਸੋਚ ਨੂੰ ਖੁੰਢਾ ਕਰਨ ਤੇ ਲੱਗਿਆ ਹੋਇਆ। ਇੱਕੀ ਵਾਰ ਜਪਜੀ ਸਾਹਿਬ ਕਰਾ ਲਓ, ਸੁੱਖਾਂ ਲਈ ਇਕਵੰਜਾ ਸੁਖਮਨੀ ਦੇ ਪਾਠ ਕਰਾ ਲਓ, ਅਖੰਡ ਪਾਠਾਂ ਦੀ ਲੜੀ ਚਲਾ ਲਓ, ਸੰਪਟ ਪਾਠ ਕਰਾ ਲਓ, ਕੀ ਇਹ ਰਾਹ ਗੁਰਬਾਣੀ ਨੂੰ ਮੰਤਰਾਂ ਦੀ ਪੁੱਠ ਦੇ ਲੋਕਾਈ ਨੂੰ ਭੰਬਲ ਭੂਸੇ 'ਚ ਪਾ ਬ੍ਰਾਹਮਣ ਬਿਰਤੀ ਦੀ ਲੁੱਟ ਨੂੰ ਉਜਾਗਰ ਕਰਨਾ ਨਹੀਂ ਕਰਦਾ? ਇਹਨਾਂ ਨੂੰ ਪੁੱਛਣਾ ਨਹੀਂ ਸੀ ਬਣਦਾ ਕਿ ਹਰਿਦੁਆਰ ਦਾ ਰਾਹ ਤਾਂ ਗੁਰੂ ਨੇ ਜਨੇਊ ਪਾਉਣ ਤੋਂ ਨਾ ਕਰਕੇ ਸਦਾ ਲਈ ਬੰਦ ਕਰਤਾ ਸੀ ਕਿ ਨਹੀਂ? ਕੀ ਹਰਿਦੁਆਰ 'ਚ ਪਾਣੀ ਚੜ੍ਹਾਉਣ ਦੇ ਪਖੰਡ ਨੂੰ ਚੈਲੰਜ ਕਰਕੇ ਗੁਰੂ ਨੇ ਉਸ ਪਖੰਡ ਨੂੰ ਜੜ੍ਹ ਨੂੰ ਹੱਥ ਹੱਥ ਨਹੀਂ ਸੀ ਪਾਇਆ? ਇੱਥੋਂ ਤਾਂ ਬਾਹਰ ਕੱਢੇ ਸੀ। ਫੇਰ ਅੱਜ ਇੱਕੀਵੀਂ ਸਦੀ 'ਚ ਵੀ ਉੱਥੇ ਹੀ ਇਹ ਕਿਉਂ ਭਟਕਦੇ ਫਿਰਦੇ ਨੇ? ਬਾਬਾ ਜੀ ਇਸ ਨੂੰ ਵਿਉਂਤ ਨਸਲਕੁਸ਼ੀ ਕਰਨਾ ਕਹਿੰਦੇ ਹਨ। ਅਸੀਂ ਜੀ ਢੱਡਰੀਆਂ ਵਾਲੇ ਆ। ਮਾਡਰਨ ਸਿੱਖੀ ਦੇ ਪ੍ਰਚਾਰ ਫੈਸ਼ਨ ਦੀ ਆੜ 'ਚ ਸਿਰਜੀ ਨੰਗੇਜ ਦੀ ਮੰਡੀ ਦੇ ਰਾਹ ਦੇ ਪਾਂਧੀ ਬਣਾ ਸਿੱਖੀ ਦੇ ਕਿਰਦਾਰ ਘੜ ਰਹੇ ਨੇ। ਉਹ ਭਲਿਓ, ਕੀ ਇਹਨਾਂ ਵੱਲੋਂ ਸਾਜ਼ਿਸ਼ ਤਹਿਤ ਸਿੱਖੀ ਨੂੰ ਸਿੱਖੀ ਦੇ ਪ੍ਰਚਾਰ ਨੂੰ ਇੱਕ ਧੰਦਾ ਨਹੀਂ ਬਣਾ ਦਿੱਤਾ? ਪਦਾਰਥ ਦੇ ਲੋਭ 'ਚ ਭਟਕਦੀ ਗੁਰੂ ਸੋਚ ਭਾਵ ਮੂਲ ਤੋਂ ਟੁੱਟ ਸਿਰਫ ਮੈਂ ਦੀ ਚਪੇਟ 'ਚ ਫਸੀ ਸਾਡੀ ਸੁਰਤ ਚੱਲ ਰਹੇ ਵਰਤਾਰੇ ਨੂੰ ਸ਼ਾਇਦ ਸਮਝ ਨਹੀਂ ਪਾ ਰਹੀ। ਸਾਡੇ ਪੰਜਾਬ ਲਈ, ਸਾਡੇ ਹੱਕਾਂ ਲਈ ਜਾਗਦੀਆਂ ਦੇ ਦਾਅ ਤੇ ਲਾਉਣ ਵਾਲੇ ਪੰਜਾਬ ਦੇ ਅਸਲ ਪੁੱਤ ਬੰਦੀ ਸਿੰਘ ਜੇਲ੍ਹਾਂ 'ਚ ਖਤਮ ਕੀਤੇ ਜਾ ਰਹੇ ਹਨ। ਜੇ ਕੋਈ ਭਟਕਿਆ ਗੁਰੂ ਵਾਲਾ ਬਣ ਗੁਰੂ ਸੋਚ ਤੇ ਮਾਰਗ ਕਹਿੰਦਾ ਕਿ ਮੈਂ ਗੁਰੂ ਦਾ ਸਿੱਖ ਹਾਂ, ਸਵਾ ਲੱਖ ਜੀ ਵਰਤਾਰੇ ਨੂੰ ਬਿਨਾਂ ਸਮਝੇ ਬਿਨਾਂ ਘੋਖੇ ਅਸੀਂ ਡੇਰਿਆਂ ਰਾਜਸੀ ਲੁਟੇਰਿਆਂ ਦੀਆਂ ਭੀੜਾਂ ਬਣ ਕੇ ਰਹਿ ਰਹੇ ਹਾਂ। ਇਹੀ ਤਾਂ ਤੱਤੀਆਂ ਗੱਲਾਂ ਕਰਦਾ, ਇਹ ਪੰਜਾਬ ਦਾ ਮਾਹੌਲ ਖਰਾਬ ਕਰਦਾ। ਸਾਡੀ ਲਗਾਤਾਰ ਵਿਉਂਤਕ ਹੋਈ ਮਾਨਸਿਕ ਨਸਲਕੁਸ਼ੀ ਦੀ ਇਸ ਦੀ ਸਭ ਤੋਂ ਵੱਡੀ ਜਿਉਂਦੀ ਜਾਗਦੀ ਉਦਾਹਰਣ ਹੋਰ ਕੀ ਹੋ ਸਕਦੀ ਹੈ ਭਲਿਓ, ਹੋਰ ਕੀ ਹੋ ਸਕਦੀ ਆ? ਸੋ ਇਹ ਸੀ ਅੱਜ ਦਾ ਜਿਹੜਾ ਲੇਖ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ, ਨਸਲਕੁਸ਼ੀ ਕਿਵੇਂ ਤੇ ਕੀ, ਜਿਹਦਾ ਭਾਗ ਤੀਜਾ। ਤੇ ਉਮੀਦ ਕਰਦਾ ਤੁਹਾਨੂੰ ਇਹ ਸਾਡਾ ਅੱਜ ਵਾਲਾ ਜਿਹੜਾ ਐਪੀਸੋਡ ਆ ਇਹ ਵੀ ਪਸੰਦ ਆਵੇਗਾ। ਅਸੀਂ ਆਵਾਜ਼ ਦੇ ਰਾਹੀਂ ਇਸ ਨੂੰ ਆਪਣਾ ਫਰਜ਼ ਸਮਝ ਕੇ ਤੁਹਾਡੇ ਤੱਕ ਪਹੁੰਚਾਤਾ। ਤੁਸੀਂ ਆਪਣਾ ਫਰਜ਼ ਸਮਝ ਕੇ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੱਚੀਆਂ ਸੁੱਚੀਆਂ ਤੇ ਸਿੱਧੀਆਂ ਗੁਰੂ ਪੰਥ ਦੀਆਂ ਗੱਲਾਂ ਸੁਣਨੀਆਂ ਪਸੰਦ ਕਰਦੇ ਹੋ ਤੇ ਜ਼ਰੂਰ ਆਪਣੀ ਸੇਵਾ ਸਮਝ ਕੇ ਇਸ ਨੂੰ ਇਸ ਦਾ ਫੈਲਾਅ ਜ਼ਰੂਰ ਕਰਿਓ। ਹਮੇਸ਼ਾ ਦੀ ਤਰ੍ਹਾਂ ਇਸ ਦੇ ਲੇਖਕ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਬਹੁਤ ਵਧੀਆ ਕਲਮ। ਸੋ ਆਵਾਜ਼ ਕੁਲਜਿੰਦਰ ਸਿੰਘ ਬੱਲ, ਪੜ੍ਹਦਿਆਂ ਕੋਈ ਗਲਤੀ ਤਾਂ ਮਾਫੀ। ਪੇਸ਼ਕਸ਼ Punjabi awaz canada. ਫਿਰ ਮਿਲਦੇ ਹਾਂ ਜੀ ਇੱਕ ਨਵੇਂ ਨਵੇਂ ਐਪੀਸੋਡ 'ਚ, ਨਵੇਂ ਪ੍ਰੋਗਰਾਮ ਦੇ ਵਿੱਚ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਇੱਥੇ ਤੁਹਾਡੇ ਕੋਲ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।